ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚੀਜ਼ ਦਾ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ 9914460394। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਪੈਂਦਾ ਆਪਣਾ ਗਰਵਾਲੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ 9914460394।
ਠੀਕ ਹੈ, ਅੱਜ ਦੋ ਹੀ ਆ ਫਿਰ?
ਹਾਂਜੀ ਵੀਰ ਜੀ, ਅੱਜ ਦੋ ਹੀ।
ਵੇਚ ਗਿਆ ਪਰਸੋਂ ਵਾਲਾ ਮਾਲ?
ਉਹ ਵੇਚ ਗਈਆਂ ਵੀਰ ਜੀ।
ਠੀਕ ਹੈ, ਤੇ ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲੇ ਹਰਪ੍ਰੀਤ ਦੁੱਧ 8-9 ਕਿਲੋ।
ਪੱਕਾ ਦੁੱਧ ਹੈਗਾ ਜੀ?
ਹੁਣ ਹਰਪ੍ਰੀਤ ਜੀ ਆਪਾਂ ਚੋ ਦੇਣੀ, ਟਾਈਮ ਵੇਖ ਲਓ, ਵੀਡੀਓ ਹੁਣੇ ਪੈ ਜਾਣੀ ਆ।
ਹਾਂਜੀ।
7 ਵਜੇ ਸਵੇਰੇ, ਕੋਈ 7 ਵਜੇ ਆ ਕੇ ਚੋ ਲੇ।
ਆ 7 ਵਜੇ ਹੁਣ ਜਿਹੜੀ ਇਹਦੀ ਚਵਾਈ ਹੋ ਜਾਣੀ ਆ, ਤੇ ਸਵੇਰੇ ਕੋਈ ਇੱਥੇ ਆਣ ਕੇ ਆਪਣੀ 7 ਵਜੇ ਚਵਾਈ ਕਰਕੇ ਲੈ ਜੇ, ਹਨਾ?
7 ਵਜੇ ਕੋਈ ਆ ਕੇ ਚੋਲੇ, ਇੱਥੇ ਆਪਣੀ ਚੋ ਕੇ ਲੈ ਜੀ। ਹਾਂਜੀ ਵੀਰ ਜੀ, ਹਾਂਜੀ।
ਤੋਰੋ ਫਿਰ ਇੱਕ ਵਾਰੀ ਨਾ। ਇਹ ਕਹਿੰਦੇ ਕਿ ਹੁਣ ਵੀਡੀਓ 'ਚ ਹੀ ਚੋ ਲੈਣੇ, ਟਾਈਮ ਸ਼ਾਮ ਦਾ ਹੀ ਹੋਇਆ ਵਾ 7 ਵਜੇ ਦਾ। ਚਲੋ ਲੈ ਜਾਓ। ਆ ਜਾਓ, ਲੈ ਆਓ ਜੀ। ਹੈਗੀ ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਮਿੱਟੀ ਪੁੱਟ ਚਵਾਈ ਹਰਪ੍ਰੀਤ।
ਚਲੋ ਅੰਦਰ ਜਾ ਕੇ ਚਵਾਈ ਦਿਖਾ ਦਿਆਂਗੇ ਬਾਲਟੀ 'ਚ ਸਿੱਧੀ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਹੈ। ਤੇ ਕੋਈ ਰੱਸੀ ਰੁੱਸੀ ਪਾਉਣ ਦੀ ਨਹੀਂ ਲੋੜ ਵੀਰ ਜੀ ਇਹਨੂੰ?
ਹਰਪ੍ਰੀਤ ਜੀ ਕੋਈ ਲੋੜ ਨਹੀਂ, ਇਹ ਫਰਿੱਜ ਆ, ਕੈਂਡੀ ਜਾਂਦੇ ਇਹਨੂੰ।
ਠੀਕ ਆ, ਠੀਕ ਹੈ ਜੀ।
ਥਣ ਵਿਖਾਓ ਮਾੜਾ ਜਿਹਾ, ਆ ਪਾਈਪਾਂ ਪੂਪਾਂ ਜਿਹੀਆਂ ਹਰਪ੍ਰੀਤ ਵਿਖਾ ਕੀ ਜਾਂਦੇ ਹੁੰਦੇ ਇਹਨੂੰ, ਮਿਲਕ ਵੈਣ ਆਂਦੇ ਆ।
ਆਹ ਦੇਖ ਸਕਦੇ ਮਿਲਕ ਵੇਨ। ਬਾਕੀ ਇਹ ਆ ਵੀ ਚਲੋ ਉਮੀਦ ਹੈ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ ਹੁਣ ਤੇ। ਚਲੋ।
ਹਰਪ੍ਰੀਤ ਜੀ ਦਾ ਕਹਿ ਦਈਏ ਨਾ ਵਪਾਰੀਆਂ ਦੇ ਮੂੰਹ ਤੇ 20 ਕਿਲੋ ਚੜਿਆ ਜਾਂਦਾ।
ਹਾਂਜੀ ਹਾਂਜੀ,
ਪਹਿਲਾ ਸੂਆ ਜੀ,
ਠੀਕ ਆ। ਚਲੋ ਦਿਖਾ ਦਿਓ ਚਵਾ ਫਿਰ ਇਹਦਾ।
ਦੁੱਧ ਇਹਨੂੰ ਵੀ ਕੀ ਜਾਂਦਾ ਏਡੀ ਵੱਛੀ ਨੂੰ।
ਬਾਕੀ ਧਾਰ ਜਿਹੜੀ ਬਿਲਕੁਲ ਸਾਫ਼ ਹੈ, ਕੋਈ ਭੂਰ ਛਿੱਟਾ ਨਹੀਂ ਹੈ। ਹੁਣ ਟਾਈਮ ਸ਼ਾਮ ਦਾ ਹੋਇਆ ਸੀ, ਫਿਰ ਇਹ ਵੀ ਹੁਣ ਖਾਲੀ ਕਰਾ ਦਿੰਦੇ ਆ।
ਆ ਵੀਰ ਜੀ, ਦੋਵਾਂ ਦਾ ਹੀ ਨਹੀਂ ਪੂਰ ਛੱਟਾ ਜੀ, ਦੇਖੋ।
ਆਪੇ ਕੋਈ ਵੀਰ ਆਪਣੀ ਸਵੇਰੇ 7 ਵਜੇ ਆਪ ਆਣ ਕੇ ਚਵਾਈ ਕਰ ਲੇ, ਵੀਡੀਓ ਕਾਲ ਤੇ ਚਵਾਈ ਕਰਾ ਲੇ, ਇਹ ਜ਼ਿੰਮੇਵਾਰੀ ਤੁਹਾਡੀ ਆ ਹੁਣ। ਬਾਕੀ ਹਵਾਨਾ ਭਾਵੇਂ ਥੋੜਾ ਨਿੱਗਰ ਰੱਖਦੀ ਆ। ਬਾਕੀ ਇਹ ਕੋਈ ਮੇਨ ਮਕਸਦ ਆਪਣਾ ਕੋਈ ਲਾਈਵ ਮਿਲਕਿੰਗ ਕਰਾਉਣ ਦਾ ਨਹੀਂ ਹੈ, ਸਿਰਫ ਤੁਹਾਨੂੰ ਚਵਾ ਹੀ ਦਿਖਾਇਆ, ਜਿਹੜਾ ਆਪਾਂ ਤੁਹਾਨੂੰ ਚਵਾ ਹੀ ਦਿਖਾਉਣਾ ਵਾ। ਜਿਹੜਾ ਵਾ ਚਵਾਈ ਤੁਸੀਂ ਆਪਣੀ ਆਪੇ ਦੋ ਟਾਈਮ ਕਰਕੇ ਖੜਨੀ ਆ। ਠੰਡੀ ਸੀਲ ਦਾ ਪਤਾ ਲੱਗ ਜਾਂਦਾ ਇੰਨੇ ਨਾਲ। ਚਲੋ ਹੁਣ ਇਹ ਵੀ ਬਿਲਕੁਲ ਖਾਲੀ ਹੋ ਜਾਊਗੀ ਤੇ ਜਿਹੜਾ ਹੁਣ ਦਾ ਦੁੱਧ ਉਹ ਤੇ ਕਿਸੇ ਗਿਣਤੀ 'ਚ ਨਹੀਂ ਹੋਣਾ। ਜਿਹੜਾ ਆਪਣਾ ਸਵੇਰੇ ਕੋਈ ਦੋ ਟਾਈਮ ਆਪਣੀ ਚਵਾਈ ਕਰਕੇ ਖੜੋ, ਜਾਂ ਸਵੇਰੇ ਖਾਲੀ ਕਰਾ ਲਓ ਪੂਰੀ, ਉੱਥੋਂ ਪਤਾ ਲੱਗ ਜਾਣਾ ਪੂਰਾ।
ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਇਹ ਆਪਾਂ ਰੁਪਈ ਜੀ 20,000 ਦੀ ਦੇ ਦਈਏ।
20,000 ਦੀ। ਕਿ ਵਿੱਚੋਂ ਕਰ ਦੋਗੇ ਮਾਣ ਤਾਨ?
ਆ ਵੀ ਕਰਾ ਦੇ।
ਕਿੰਨਾ? 2000 ਛੱਡ ਦਈਏ?
ਇਹਨਾਂ ਹੋਰ 500 ਛੱਡ ਦਾਂਗੇ।
ਠੀਕ ਹੈ।
17.5 ਦੀ।
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਰਪੀ ਜੀ, ਦੋ ਟਾਈਮ ਚੋ ਕੇ ਖੜਾ ਮੇਰਾ ਵੀਰ ਭਰਾ ਜਿਹਨੇ ਵੀ ਖੜਨੀ ਹੈ।
ਹਾਂਜੀ।
ਬਾਅਦ ਚੋਂ ਉਲਾਂਭਾ ਦੇਣਾ ਮਾੜੀ ਗੱਲ ਹੁੰਦੀ ਹੈ।
ਨਾ ਕੋਈ ਉਲਾਂਭਾ ਤੁਹਾਨੂੰ ਰਵੇ ਨਾ ਸਾਨੂੰ ਰਵੇ, ਹਨਾ।
ਕਿਉਂ ਇਹ ਸਾਹ ਵਾਲੀਆਂ ਚੀਜ਼ਾਂ ਹਰਪ੍ਰੀਤ ਜੀ।
ਹਾਂਜੀ, ਆਹ ਦੇਖ ਸਕਦੇ ਬਿਲਕੁਲ ਖਾਲੀ ਹੋ ਗਈ ਆ ਹੁਣ ਜਿਹੜੀ, ਪੂਰੀ ਨੁੱਚੜ ਗਈ ਹੈ ਜਿਹੜੀ।
ਹਾਂ, ਐ ਨੁੱਚੜ ਗਈ ਵੀਰ ਜੀ। ਹਾਂਜੀ,
ਠੀਕ ਹੈ। ਤੇ ਹੁਣ ਜਿਹੜੀ ਇਹ ਤੋਂ ਬਾਅਦ ਇੱਕ ਹੋਰ ਆ, ਇਹ ਵੀ ਤੁਹਾਨੂੰ ਦਿਖਾ ਦਈਏ।
ਮਰ ਜਾ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਹਰਪ੍ਰੀਤ ਜੀ, ਠੰਡਾ ਜਿਹੜਾ ਲੀਟਰ ਮਾਰ ਲੈਣਾ ਨਾ ਕਿਸੇ ਨੇ, ਕਹਿਣ ਨੂੰ 7 ਕਿਲੋ ਕਹਿ ਦਿੰਦੇ ਆ, 6 ਕਿਲੋ ਦੁੱਧ ਇੱਥੇ ਚਵਾ ਕੇ ਦੇਣੀ।
ਹਾਂਜੀ, ਹੈਗਾ ਜੀ ਪੱਕਾ ਦੁੱਧ। ਠੀਕ ਹੈ। 6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਬਾਕੀ ਤੁਸੀਂ ਆਪਣੀ ਚਵਾਈ ਕਰਕੇ ਖੜਨੀ। ਆਜੋ ਲੈ ਆਓ।
ਬਾਕੀ ਦੋ ਟਾਈਮ ਚਵਾਈ ਕਰਾ ਕੇ ਦਾਂਗੇ, ਕੋਈ ਗੱਲ ਨਹੀਂ ਜੀ, ਡਰਦੀ ਹੈ, ਇੱਥੇ ਚਵਾ ਕੇ ਦਾਂਗੇ ਦੋ ਟਾਈਮ 6 ਕਿਲੋ ਦੁੱਧ ਠੰਡਾ ਲੀਟਰ ਮਰਵਾ ਕੇ।
ਉਸ ਤਰ੍ਹਾਂ ਥੋੜ੍ਹਾ ਜਿਹਾ ਕਈ ਵਾਰੀ ਡਰ ਜਾਂਦੀਆਂ ਬਾਹਰ ਗਲੀ 'ਚ। ਠੀਕ ਹੈ ਜੀ। ਬਾਕੀ ਕਿ ਕਈ ਵੀਰਾਂ ਨੂੰ ਚਾਹ ਪਾਣੀ ਦੇ ਘਰ ਵਾਸਤੇ ਚਲੋ ਜ਼ਰੂਰਤ ਹੁੰਦੀ ਆ। ਤੇ ਇਹਦਾ ਮੁੱਲ
ਇਹ ਹਰਪ੍ਰੀਤ ਜੀ 13,000 ਦੀ ਹੈ ਜੀ,
13,000 ਦੀ। ਬਾਕੀ ਚਲੋ ਮਾਣ ਤਾਨ ਵਿੱਚੋਂ ਕਰ ਦੋਗੇ।
12 ਦੀ ਦੇ ਦਾਂਗੇ, ਉਹ 'ਚੋਂ ਛੋੜ ਹੀ ਕਰਦਾ।
ਠੀਕ ਹੈ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ ਪਸ਼ੂ।